ਆਮ ਆਦਮੀ ਪਾਰਟੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, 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 ਮੁਰਦਾਬਾਦ। ਭਗਵਾਨ ਹਾਏ ਹਾਏ। ਥੋੜਾ ਖੋਲ ਦੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਹਾਏ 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 ਹਾਏ। ਥੱਲੇ ਕਰਾਓ, ਥੱਲੇ। ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਅੱਜ ਦਾ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀ, ਜਿਹੜਾ ਬੀਤੇ ਰਾਤ ਸਾਡੇ ਅ, ਬਹੁਤ ਹੀ ਸਤਿਕਾਰਯੋਗ ਲੀਡਰ ਦੇ ਉੱਪਰ ਹਮਲਾ ਹੋਇਆ ਗ੍ਰਨੇਡ ਦੇ ਨਾਲ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਕਾਨੂੰਨ, ਲਾਅ ਐਂਡ ਆਰਡਰ ਬਹੁਤ ਹੀ ਖਰਾਬ ਹੋਈ ਜਾ ਰਿਹਾ ਅ, ਦਿਨ ਪਰ ਦਿਨ। ਨਾ ਇਸ ਰਾਜ ਦੇ ਵਿੱਚ ਮੰਦਰ ਸੁਰੱਖਿਅਤ ਨੇ, ਨਾ ਹੀ ਥਾਣੇ ਸੁਰੱਖਿਅਤ ਨੇ, ਨਾ ਹੀ ਲੀਡਰ ਸੁਰੱਖਿਅਤ ਨੇ। ਮੈਂ ਸਮਝਦਾ ਵਾਂ ਕਿ ਜੇ ਲੀਡਰ ਸੁਰੱਖਿਅਤ ਨਹੀਂ ਹੈ ਤੇ ਆਮ ਲੋਕ, ਆਮ ਜਨਤਾ ਸੁਰੱਖਿਅਤ ਕਿੱਦਾਂ ਮਹਿਸੂਸ ਕਰੇਗੀ? ਜਦੋਂ ਇੱਕ ਪੂਰਵ ਕੈਬਨਿਟ ਮਿਨਿਸਟਰ ਦੇ ਉੱਪਰ, ਉਹਦੇ ਘਰ ਦੇ ਉੱਪਰ ਇੱਦਾਂ ਦੇ ਹਮਲੇ ਹੋਣਗੇ ਤੇ ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਏਗਾ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਣ ਦੇ ਚਾਂਸਸ ਨੇ। ਮੈਂ ਸਮਝਦਾ ਵਾਂ ਕਿ ਭਗਵੰਤ ਮਾਨ ਜੀ ਨੂੰ ਹੁਣ ਅਸਤੀਫਾ ਦੇਣਾ ਚਾਹੀਦਾ ਹੈ ਤੇ ਹੱਥ ਜੋੜ ਕੇ ਪੂਰੇ ਪੰਜਾਬ ਵਾਸੀਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਜਿਹੜੀ ਉਹਨਾਂ ਦੇ ਰਾਜ ਦੇ ਵਿੱਚ ਨਾ ਮੰਦਰ ਸੁਰੱਖਿਅਤ ਨੇ, ਨਾ ਥਾਣੇ ਸੁਰੱਖਿਅਤ ਨੇ, ਨਾ ਹੀ ਲੀਡਰ ਸੁਰੱਖਿਅਤ ਨੇ, ਨਾ ਹੀ ਆਮ ਜਨਤਾ ਸੁਰੱਖਿਅਤ ਹੈ। ਕਦੀ ਕਿਤੇ ਹਮਲਾ ਹੁੰਦਾ ਹੈ, ਕਦੀ ਕਿਤੇ ਹਮਲਾ ਹੁੰਦਾ। ਵੀ ਥੋੜ੍ਹੇ ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਮੰਦਰ 'ਚ ਹਮਲਾ ਹੋਇਆ ਸੀ, ਫਿਰ ਬੰਦੇ ਫੜ ਲਿੱਤੇ ਜਾਂਦੇ ਆ, ਬਾਅਦ ਬੰਦੇ ਫੜੇ ਜਾਂਦੇ ਆ। ਇੰਟੈਲੀਜੈਂਸ ਕਿੱਥੇ ਹੈ? ਪਹਿਲੇ ਬੰਦੇ ਫੜੋ, ਉਹਨਾਂ ਨੂੰ ਪਹਿਲੇ ਹੀ ਨਕੇਲ ਪਾਓ ਤਾਂ ਕਿ ਇਹ ਹਮਲੇ ਹੋਣ ਹੀ ਨਾ ਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਏ। ਮੈਂ ਫਿਰ ਤੋਂ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਦੀਆਂ ਅੱਖਾਂ ਹਾਲੇ ਵੀ ਬੰਦ ਨੇ, ਅੱਖਾਂ ਖੋਲ੍ਹ ਲਵੋ, ਨਹੀਂ ਤੇ ਆਉਣ ਵਾਲਾ ਦੌਰ ਪੰਜਾਬ 'ਚ ਬਹੁਤ ਹੀ ਖਰਾਬ ਹੈ ਤੇ ਇਹ ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ, ਕਿਉਂਕਿ ਆਏ ਦਿਨ ਹਮਲੇ ਹੋ ਰਹੇ ਆ। ਕੋਈ ਪਹਿਲੀ ਵਾਰੀ ਨਹੀਂ ਹੋਇਆ। ਤਿੰਨ ਸਾਲ 'ਚ ਮੈਂ ਸਮਝਦਾ ਵਾਂ ਲੱਖਾਂ ਵਾਰੀ ਹਮਲੇ ਹੋ ਗਏ ਆ ਤੇ ਕੋਈ ਵੀ ਹਮਲੇ ਨੂੰ ਹੋਣ ਤੋਂ ਪਹਿਲੇ ਨਹੀਂ ਫੜਿਆ ਜਾ ਸਕਿਆ। ਬਸ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਤੇ ਨਕੇਲ ਪਾਈ ਜਾਵੇ।